ਉੱਨੀ ਸੌ ਤੀਹ 'ਚ ਅੰਗਰੇਜ਼ਾਂ ਨੇ ਅੱਪਰ ਬਾਰੀ ਦੁਆਬ ਨਹਿਰ ਤੇ ਇਸ ਹਾਈਡਰੋ ਇਲੈਕਟ੍ਰਿਕ ਪਲਾਂਟ ਦੀ ਉਸਾਰੀ ਕਰਾਈ ਸੀ, ਜਿੱਥੋਂ ਸ੍ਰੀ ਦਰਬਾਰ ਸਾਹਿਬ ਨੂੰ ਤੇ ਅੰਮ੍ਰਿਤਸਰ ਸ਼ਹਿਰ ਨੂੰ ਬਿਜਲੀ ਦੀ ਸਪਲਾਈ ਦਿੱਤੀ ਗਈ ਸੀ।
ਇਹ ਸਾਰੀ ਮਸ਼ੀਨਰੀ ਸਵਿਟਜ਼ਰਲੈਂਡ ਤੇ ਇੰਗਲੈਂਡ ਤੋਂ ਆਈ ਹੋਈ ਆ। ਅੰਗਰੇਜ਼ਾਂ ਨੇ ਉੱਥੋਂ ਲਿਆ ਕੇ ਇੱਥੇ ਫਿੱਟ ਕੀਤੀ ਸੀ। ਬਹੁਤ ਵੱਡੇ ਵੱਡੇ ਪੱਖੇ ਆ ਜਿਹੜੇ ਪਾਣੀ ਨਾਲ ਗਿੜਦੇ ਸੀ ਤੇ ਅੰਦਰ ਜਨਰੇਟਰ ਲੱਗੇ ਹੋਏ ਆ, ਬਿਜਲੀ ਪੈਦਾ ਕਰਦੇ ਸੀ। ਹੁਣ ਤਾਂ ਲੋਹਾ ਗਲੀ ਜਾ ਰਿਹਾ ਕਿਉਂਕਿ ਪੁਰਾਣਾ ਹੋਣ ਕਰਕੇ ਜੰਗ ਪੈ ਗਿਆ ਤੇ ਸਾਰਾ ਹੀ ਗਲਿਆ ਪਿਆ। ਇਹਦੇ ਵਿੱਚ ਵੀ ਬਹੁਤ ਡੂੰਘਾ ਦਿਸਦਾ ਹੇਠਾਂ, ਕਾਫੀ ਕੁਝ ਹੇਠਾਂ ਸਿੱਟਿਆ ਪਿਆ ਵਾ। ਪਾਣੀ ਇੱਕਦਮ ਥੱਲੇ ਡਿੱਗਦਾ ਹੋਊਗਾ ਇਹਦੇ ਚੋਂ।
ਤਿੰਨ ਜਨਰੇਟਰ ਇੱਥੇ ਲੱਗੇ ਹੋਏ ਆ ਉਸ ਸਮੇਂ ਦੇ, ਪਰ ਇਹਦਾ ਤਾਂਬਾ ਜੋ ਕੁਝ ਸਮਾਂ ਪਹਿਲਾਂ ਇਹਦੀ ਨਿਗਰਾਨੀ ਘੱਟ ਹੋਣ ਕਰਕੇ ਇੱਥੋਂ ਚੋਰਾਂ ਵੱਲੋਂ ਗਾਇਬ ਕਰ ਦਿੱਤਾ ਗਿਆ ਤੇ ਹੋਰ ਵੀ ਕਈ ਪਾਰਟ ਜਿਹੜੇ ਇਹਦੇ ਆ ਲਾਹ ਕੇ ਲਿਜਾਏ ਗਏ ਆ, ਤੇ ਪਰ ਹੁਣ ਸਮਾਰਟ ਸਿਟੀ ਮਿਸ਼ਨ ਦੇ ਤਹਿਤ ਇਹਦੀ ਸੰਭਾਲ ਰੱਖੀ ਜਾ ਰਹੀ ਆ। ਇਹ ਵੇਖੋ ਕਿੰਨਾ ਹੈਵੀ ਜਨਰੇਟਰ ਬਣਿਆ ਹੋਇਆ। ਇਹ ਸਵਿਟਜ਼ਰਲੈਂਡ ਤੇ ਇੰਗਲੈਂਡ ਤੋਂ ਸਾਰੀ ਮਸ਼ੀਨਰੀ ਦੇ ਜਨਰੇਟਰ ਲਿਆ ਕੇ ਲਾਏ ਗਏ ਸੀ। ਆ ਦੇਖੋ, ਇੱਥੋਂ ਵੀ ਇਹਦੇ ਪਾਰਟ ਜਿਹੜੇ ਆ ਉਹ ਤੋੜ ਤੋੜ ਕੇ ਲਾਹ ਦਿੱਤੇ ਗਏ ਆ। ਇਹ ਬਿਜਲੀ ਘਰ ਜੋ ਅੰਮ੍ਰਿਤਸਰ ਤੋਂ ਜਲੰਧਰ ਨੂੰ ਰੋਡ ਜਾਂਦਾ, ਉੱਥੇ ਤਾਰਾਂ ਵਾਲਾ ਪੁਲ ਵੱਜਦਾ, ਉੱਥੇ ਸੱਜੇ ਹੱਥ ਬਣਿਆ ਹੋਇਆ ਨਹਿਰ ਦੇ ਉੱਤੇ।